ਬੱਸਾਂ ਨੂੰ ਲੈ ਕੇ ਵੀ ਲਗਾਤਾਰ ਤੁਹਾਡੇ ਵੱਲੋਂ ਲੋਕਾਂ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਲੋਕਾਂ 'ਚ ਵਿਚਰ ਰਹੇ, ਇਲਾਕਿਆਂ 'ਚ ਜਾ ਰਹੇ ਹੋ, ਤੇ ਕੀ ਪ੍ਰਬੰਧ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਸਫਾਈ ਬੱਸਾਂ ਦਾ?
ਦੇਖੋ ਕਿ ਪੁਰਾਣੀ ਵਰਦਾ ਕੰਪਨੀ ਜਿਹੜਾ ਐਗਜ਼ਿਟ ਕਰਕੇ ਜਿਹੜੀ ਨਵੀਂ ਜਿਹੜੀ 3R company ਹੈ, ਉਹਨੂੰ ਅਸੀਂ ਟੈਂਡਰ ਜਿਹੜੇ ਦਿੱਤੇ ਨੇ, ਕਿਉਂਕਿ ਪੁਰਾਣੀ ਔਰ ਨਵੀਂ ਦੇ ਵਿੱਚ ਆਉਂਦਿਆਂ ਕੁਛ ਥੋੜ੍ਹਾ ਜਿਹਾ ਡਿਫੀਕਲਟੀਜ਼ ਆਉਂਦੀਆਂ ਨੇ, ਟਾਈਮ ਲੱਗਦਾ। ਸੋ ਅਸੀਂ ਆਪਣੇ ਸੋਰਸ ਤੋਂ 100 ਤੋਂ ਵੱਧ ਟਰਾਲੀਆਂ ਦੀ ਜਿਹੜੀ ਚਲਾਤੀ ਹੈ ਔਰ ਜਿਹੜੀਆਂ ਮਿੰਨੀ ਟਿੱਪਰਸ ਨੇ, ਉਹ ਵੀ ਕਾਫੀ ਹੱਦ ਤੱਕ ਅਸੀਂ ਚਲਵਾ ਦਿੱਤੇ ਨੇ। ਮਤਲਬ ਤਕਰੀਬਨ ਕਾਫੀ ਸਮੱਸਿਆ ਅੱਗੇ ਨਾਲੋਂ ਹੱਲ ਹੋ ਗਈ ਹੈ ਔਰ ਮੇਰਾ ਖਿਆਲ ਹੈ 2-4 ਦਿਨਾਂ 'ਚ ਹੋਰ ਸਾਰੀ ਸਮੱਸਿਆ ਟੋਟਲ 100% ਹੱਲ ਹੋ ਜਾਏਗੀ ਔਰ 10-15 ਦਿਨਾਂ ਤੱਕ ਨਵੀਂ ਕੰਪਨੀ ਦੇ ਜਿਹੜੀ ਹੈ ਨਵੀਂ ਮਸ਼ੀਨਰੀ ਆ ਜਾਏਗੀ। ਸ਼ਹਿਰ ਦੇ ਵਿੱਚ ਕਿਸੇ ਕਿਸਮ ਦੀ ਵੀ ਜਿਹੜੀ ਦਿੱਕਤ ਨਹੀਂ ਰਹਿਣ ਦਿੱਤੀ ਜਾਵੇਗੀ, ਕਿਉਂਕਿ ਸਾਨੂੰ ਇਹ ਪਤਾ ਸੀਗਾ ਕਿ ਜਦੋਂ ਅਸੀਂ ਪੁਰਾਣੀ ਕੰਪਨੀ ਨੂੰ ਬਾਹਰ ਐਗਜ਼ਿਟ ਕਰਕੇ ਨਵੀਂ ਕੰਪਨੀ ਲਿਆਉਣੀ ਹੈ, ਉਹ 10, 20, 25 ਦਿਨ, ਮਹੀਨਾ ਜਿਹੜੀ ਤਕਲੀਫ ਆ ਸਕਦੀ ਹੈ। ਸੋ ਉਹਦੇ ਲਈ ਅਸੀਂ ਤਿਆਰੀ ਕੀਤੀ ਸੀਗੀ। ਜਿਹੜੀਆਂ ਸਾਡੀਆਂ ਗੱਡੀਆਂ ਨੇ, ਟਰਾਲੀਆਂ ਵੀ ਜਾ ਰਹੀਆਂ ਨੇ, ਛੋਟੇ ਮਿੰਨੀ ਟਿੱਪਰ ਵੀ ਜਾ ਰਹੇ ਨੇ, ਟਸਕੇ ਵੀ ਜਾ ਰਹੇ ਨੇ। ਸੋ 5-10 ਦਿਨਾਂ ਤੱਕ ਨਵੀਆਂ ਗੱਡੀਆਂ ਆ ਜਾਣਗੀਆਂ, ਸ਼ਹਿਰ 'ਚ ਕਿਸੇ ਕਿਸਮ ਦੀ ਕੂੜੇ ਦੀ ਸਮੱਸਿਆ ਨਹੀਂ ਰਹੇਗੀ।
ਇਹ ਕਿੰਨੀ ਕੁ ਗਿਣਤੀ ਹੈ Mayor ਸਾਹਿਬ, ਜਿਹੜੀ ਛੋਟੀਆਂ ਗੱਡੀਆਂ ਜਾਂ ਟਰਾਲੀਆਂ ਵੀ ਜਿਹੜੀਆਂ ਸਾਰੀਆਂ ਕਾਰ?
ਤਕਰੀਬਨ 300 ਦੇ ਕਰੀਬ ਜਿਹੜੀ ਹੈ ਉਹ ਮਿੰਨੀ ਟਿੱਪਰ ਆਉਣਗੇ ਔਰ 100 ਦੇ ਕਰੀਬ ਜਿਹੜੀ ਹੈ ਟਰਾਲੀ ਵੀ ਚੱਲੇਗੀ ਨਾਲ।
ਹੋਰ ਡੰਪ ਤੇ ਵੀ ਦੌਰਾ ਕੀਤਾ ਗਿਆ ਉਹਦਾ?
ਡੰਪ ਦੇ ਵਿੱਚ ਵੀ ਅਸੀਂ ਜਿਹੜਾ ਡੰਪ ਨੂੰ ਬਾਇਓਰੈਮੀਡੀਏਸ਼ਨ ਕਰ ਰਹੇ ਹਾਂ, ਉਹਨੂੰ ਖਤਮ ਕਰ ਰਹੇ ਹਾਂ। ਉੱਥੇ ਵੀ ਜਿਹੜੀ ਮਸ਼ੀਨਰੀ ਆ ਗਈ, ਉਹ ਮੈਂ ਵਿਜ਼ਿਟ ਕਰਕੇ ਵੀ ਆਇਆ, ਮਸ਼ੀਨਰੀ ਇੰਸਟਾਲ ਹੋ ਰਹੀ ਹੈ ਔਰ ਨੈਕਸਟ ਵੀਕ ਦੇ ਵਿੱਚ ਅਸੀਂ ਉਹਨੂੰ ਜਿਹੜਾ ਚਲਾ ਵੀ ਦਿਆਂਗੇ।
ਵਿਕਾਸ ਨੂੰ ਲੈ ਕੇ Mayor ਸਾਹਿਬ, ਜਿਹੜਾ ਕੰਮ ਕਿੱਥੇ ਤੱਕ ਜਿਹੜਾ ਪੁੱਜਾ, ਜਿਹੜਾ ਸ਼ੁਰੂ ਕੀਤਾ ਗਿਆ?
ਵਿਕਾਸ ਦੇ ਬਹੁਤ ਸਾਰੇ ਕੰਮ ਨੇ। ਸਾਡੀਆਂ ਜਿਹੜੀਆਂ ਰੋਡਸ ਜਿਹੜੀਆਂ ਮੇਨ ਬਣ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ, ਕੁਝ ਦਿਨਾਂ ਦੇ ਵਿੱਚ ਹੀ ਅਸੀਂ ਕਾਫੀ ਕੰਮ ਜਿਹੜੇ ਨੇ 80-90 ਕਰੋੜ ਦੇ ਪਾਸ ਕੀਤੇ ਨੇ, ਉਹ ਵੀ ਕੰਮ ਜਿਹੜੇ ਸ਼ੁਰੂ ਹੋ ਜਾਣਗੇ।
ਹੋਰ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਦਿਹਾੜੇ ਵੀ ਹੈਗੇ, ਦੀਵਾਲੀ ਵੀ ਆ ਰਹੀ।
ਦੀਵਾਲੀ ਔਰ ਦੁਸਹਿਰਾ ਵੀ ਹੈ ਔਰ ਨਵਰਾਤੇ ਵੀ ਚੱਲ ਰਹੇ ਨੇ। ਸਾਡੀ ਪੂਰੀ ਕੋਸ਼ਿਸ਼ ਹੈਗੀ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਏ ਔਰ ਕਿਸੇ ਕਿਸਮ ਦੀ ਦਿੱਕਤ ਨਾ ਆਉਣ ਦਿੱਤੀ ਜਾਏ। ਜਿਹੜੀ ਦਿੱਕਤ ਆਈ ਹੈ, ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਇਹ ਮਜਬੂਰੀ ਸੀਗੀ ਕਿ ਪੁਰਾਣੀ ਕੰਪਨੀ ਨੂੰ ਕੱਢ ਕੇ ਨਵੀਂ ਕੰਪਨੀ ਨੂੰ ਲਿਆਉਣਾ। ਸੋ ਉਹਦੇ ਕਰਕੇ ਜਿਹੜਾ ਹੈਗਾ ਜਿਹੜੀ ਥੋੜ੍ਹੀ ਦਿੱਕਤ ਆ ਰਹੀ ਹੈ, ਆਉਣ ਵਾਲੇ 2-4 ਦਿਨਾਂ ਦੇ ਵਿੱਚ ਬਿਲਕੁਲ ਹੱਲ ਕਰ ਦਿੱਤਾ ਜਾਏਗਾ ਜੀ।